ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਇੱਕ ਨਵੀਂ ਵੀਡੀਓ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਬ੍ਰਾਂਡ ਦੇ ਕੱਟ ਪੀਸ ਲੈ ਕੇ ਆਏ ਹਾਂ। ਇਸ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦਾਸ ਕੰਪਨੀ ਦੇ ਕੱਟ ਪੀਸ ਸ਼ੋਅ ਕਰਾਂਗੇ। ਇਸ ਤੇ ਕੱਟ ਪੀਸ ਕੱਲ੍ਹ ਕੀਤੇ ਜਾਣਗੇ ਓਪਨ ਜੀ। ਦਿਨ ਰਹੂਗਾ ਜੀ ਵੀਰਵਾਰ 30 ਮਈ, ਦਿਨ ਵੀਰਵਾਰ 30 ਮਈ, ਸਵੇਰੇ 8 ਵਜੇ ਤੋਂ ਆਪਾਂ ਕੱਟ ਪੀਸ ਓਪਨ ਕਰ ਦੇਵਾਂਗੇ ਦੁਕਾਨ 'ਤੇ। ਕੋਈ ਵੀ ਸਵੇਰੇ 8 ਵਜੇ ਤੋਂ ਬਾਅਦ ਆ ਕੇ ਕੱਟ ਪੀਸ ਖਰੀਦ ਸਕਦਾ ਹੈ ਜੀ। ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ ਜੀ, ਇਸ ਕਰਕੇ ਅਸੀਂ ਸਮਾਂ 8 ਵਜੇ ਦਾ ਕਰ ਦਿੱਤਾ ਹੈ ਜੀ। ਜੋ ਆਪਣਾ ਕੱਟ ਪੀਸ ਲੈਣਾ ਚਾਹੁੰਦਾ ਹੈ ਜੀ ਦਾਸ ਕੰਪਨੀ ਦੇ ਜੀ, ਕੱਲ੍ਹ ਸਵੇਰੇ 8 ਵਜੇ ਤੋਂ ਬਾਅਦ ਜਦੋਂ ਵੀ ਆ ਸਕਦੇ ਹੋ ਜੀ ਸ਼ੋਪ 'ਤੇ ਅਤੇ ਕੱਟ ਪੀਸ ਖਰੀਦ ਸਕਦੇ ਹੋ। ਅਤੇ ਜੋ ਸਾਡੇ ਨਿਊ ਵਿਊਅਰ ਹੈ ਅੱਜ, ਜੋ ਤੁਹਾਨੂੰ ਪਹਿਲੀ ਵਾਰ ਦੇਖ ਰਹੇ ਹੈ ਜੀ, ਉਹਨਾਂ ਨੂੰ ਦੱਸ ਦਈਏ ਜੀ ਅਸੀਂ ਮਾਨਸਾ ਤੋਂ ਬਿਲੋਂਗ ਕਰਦੇ ਹਾਂ ਜੀ ਅਤੇ ਕੱਟ ਪੀਸਾਂ ਦਾ ਸਾਡਾ ਕੰਮ ਹੈ ਜੀ। ਵਧੀਆ ਬ੍ਰੈਂਡ ਦੇ ਕੱਟ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਹਾਂ ਜੀ। ਅਤੇ ਜੋ ਸਾਡਾ ਐਡਰੈਸ ਹੈ ਜੀ, ਮਾਨਸਾ ਬੱਸ ਸਟੈਂਡ ਤੋਂ ਜੀ ਬਾਜ਼ਾਰ ਵੱਲ ਨੂੰ ਆਉਣਾ ਹੈ ਜੀ। ਬਾਜ਼ਾਰ ਵੱਲ ਆ ਕੇ ਜੀ ਪੀਰਖਾਨੇ ਦੇ ਨਾਲ ਡੱਬੇ ਵਾਲੀ ਗਲੀ ਹੈ ਜੀ। ਪੀਰਖਾਨੇ ਤੋਂ ਤਿੰਨ ਚਾਰ ਦੁਕਾਨਾਂ ਛੱਡ ਕੇ ਜੀ ਮਾਨਸਾ ਬੱਸ ਸਟੈਂਡ ਜੀ ਉੱਤਰ ਕੇ ਬਾਜ਼ਾਰ ਵੱਲ ਨੂੰ ਆ ਕੇ ਜੀ ਪੀਰਖਾਨਾ ਆ ਜਾਂਦਾ ਜੀ। ਪੀਰਖਾਨੇ ਤੋਂ ਚਾਰ ਪੰਜ ਦੁਕਾਨਾਂ ਛੱਡ ਕੇ ਡੱਬੇ ਵਾਲੀ ਗਲੀ ਹੈ ਜੀ। ਉਸ ਗਲੀ ਦੇ ਵਿੱਚ ਆਪਣੀ ਚੌਥੀ ਪੰਜਵੀਂ ਦੁਕਾਨ ਹੈ ਜੀ। ਹਾਂਜੀ, ਅਤੇ ਕੱਟ ਪੀਸ ਅਸੀਂ ਤੁਹਾਡੇ ਲਈ ਲੈ ਕੇ ਆਏ ਜੀ ਦਾਸ ਕੰਪਨੀ ਦੇ ਜੀ। ਦਾਸ ਇੱਕ ਵਾਰ ਪਹਿਲਾਂ ਵੀ ਆਏ ਸੀ ਆਪਣੇ ਕੋਲ ਦਾਸ ਕੰਪਨੀ ਦੇ ਕੱਟ ਪੀਸ, 100 ਰੁਪਏ ਮੀਟਰ ਰੇਟ ਸੀ ਜੀ ਕੱਟ ਪੀਸਾਂ ਦਾ। ਇਸ ਵਾਰ ਵੀ 100 ਰੁਪਏ ਮੀਟਰ ਰੇਟ ਹੈ ਜੀ, ਪਰ ਇਸ ਵਾਰ ਤੁਹਾਡੇ ਲਈ ਇੱਕ ਜ਼ਿਆਦਾ ਖੁਸ਼ੀ ਦੀ ਗੱਲ ਹੋਊਗੀ, because ਇਸ ਵਾਰ ਇਹਨਾਂ ਨੇ ਸਲੱਬ ਲੇਲਨ ਹੈ ਜੀ, ਸਲੱਬ ਲੇਲਨ ਪ੍ਰਿੰਟ ਵੀ ਵਿੱਚ ਹੀ ਐਡ ਕੀਤਾ ਜੀ ਕੱਟ ਪੀਸਾਂ ਦੇ। ਇੱਕ ਦੋ ਮੁੱਠੇ ਆਏ ਆ ਜੀ, ਜ਼ਿਆਦਾ ਮਾਲ ਨਹੀਂ ਹੈਗਾ। ਇਹ ਵੀ 100 ਰੁਪਏ ਮੀਟਰ ਦੇ ਵਿੱਚ ਹੀ ਹੈ ਜੀ। ਸਲੱਬ ਲੇਲਨ ਦਾ ਮਾਲ ਵੀ 100 ਰੁਪਏ ਮੀਟਰ ਦੇ ਵਿੱਚ ਹੈ। ਅਤੇ ਜੋ ਲਿਵੀਆ ਕੋਟਨ ਹੈਗੀ ਹੈ ਜੀ ਦਾਸ ਕੰਪਨੀ ਦੀ, ਆਹ ਦਾਸ ਕੰਪਨੀ ਦੇ ਇੱਕ ਆਹ ਡਿਜ਼ਾਈਨ ਦਿਖਾਓ, ਫਿਰ ਤੁਹਾਨੂੰ ਕੱਟ ਪੀਸਾਂ 'ਚ ਵੀ ਦਿਖਾਵਾਂਗੇ ਜੀ। ਆਹ ਦਾਸ ਕੰਪਨੀ ਦਾ ਡਿਜ਼ਾਈਨ ਹੈ ਜੀ, ਦੇਖੋ ਆਹ ਡਿਜ਼ਾਈਨ ਜੀ, ਆਹ ਲਿਖ ਅਤੇ ਆਹ ਮੈਚਿੰਗ, ਇਸ ਤਰ੍ਹਾਂ ਇਹ ਮੈਚਿੰਗ ਸੂਟ ਹੈ। ਉਸੇ ਤਰ੍ਹਾਂ ਤੁਸੀਂ ਇਹ ਥਾਨ ਦੇ ਵਿੱਚੋਂ 1000 ਰੁਪਏ ਦਾ ਸੂਟ ਹੈ ਜੀ, ਪਰ ਜੇ ਤੁਸੀਂ ਕੱਟ ਪੀਸ ਲਓਗੇ ਸੇਮ ਚੀਜ਼ ਤੁਹਾਨੂੰ ਪੈ ਜਾਣੀ ਹੈ ਜੀ 500 ਰੁਪਏ ਦੀ, 100 ਰੁਪਏ ਮੀਟਰ। 2 ਮੀਟਰ ਦਾ ਪੀਸ 200 ਦਾ, 3 ਮੀਟਰ ਦਾ ਪੀਸ 300 ਦਾ, 2.5 ਮੀਟਰ ਦਾ ਪੀਸ 250 ਦਾ, 4 ਮੀਟਰ ਦਾ ਪੀਸ 400 ਦਾ, 4.5 ਮੀਟਰ ਦਾ ਪੀਸ 450 ਦਾ ਅਤੇ 5 ਮੀਟਰ ਦਾ ਪੀਸ 500 ਦਾ ਜੀ। ਅਤੇ ਇਸ ਕਰਕੇ ਕਸਟਮਰ ਦਾ ਹੋਣਾ ਫਾਇਦਾ ਜੀ। ਦਾਸ ਕੰਪਨੀ ਦੇ ਕੱਟ ਪੀਸ ਸੈਕਿੰਡ ਟਾਈਮ ਆਇਆ ਸਾਡੇ ਕੋਲ ਜੀ। ਅਤੇ ਤੁਸੀਂ ਕੱਲ੍ਹ ਸਵੇਰੇ 8 ਵਜੇ ਤੋਂ ਬਾਅਦ ਜਦੋਂ ਮਰਜ਼ੀ ਆ ਕੇ ਇਹ ਕੱਟ ਪੀਸ ਖਰੀਦ ਸਕਦੇ ਹੋ ਜੀ। 8 ਵਜੇ ਅਸੀਂ ਸਹੀ ਸ਼ੋਪ 'ਤੇ ਰੱਖ ਦੇਵਾਂਗੇ ਜੀ ਅਤੇ ਸ਼ੋਪ ਕੱਲ੍ਹ ਓਪਨ ਹੋ ਜਾਊਗੀ ਸਵੇਰੇ 7 ਵਜੇ ਜੀ। ਕੱਲ੍ਹ ਸਵੇਰੇ ਸ਼ੋਪ 7 ਵਜੇ ਓਪਨ ਹੋ ਜਾਊਗੀ ਅਤੇ ਜੋ ਕਸਟਮਰ ਦੁਕਾਨ ਲਈ ਖਰੀਦਣਾ ਚਾਹੁੰਦਾ ਜੀ, ਉਹ ਪਹਿਲਾਂ ਆ ਕੇ ਖਰੀਦ ਸਕਦਾ ਜੀ। 8 ਵਜੇ ਅਸੀਂ ਸਾਰਿਆਂ ਲਈ ਡਿਸਪਲੇ ਦੇ ਵਿੱਚ ਕਰ ਦੇਵਾਂਗੇ। ਹਾਂਜੀ, ਅਤੇ ਹੁਣ ਅਸੀਂ ਤੁਹਾਨੂੰ ਕੱਟ ਪੀਸ ਕਰਾਂਗੇ ਸ਼ੁਰੂ ਜੀ। ਇਸ ਤੋਂ ਪਹਿਲਾਂ ਮੈਂ 1-2 ਮਿੰਟ ਹੋਰ ਲਊਂਗਾ ਜੀ ਤੁਹਾਡੇ। ਜੋ ਮਸਲੀਨ ਦੇ ਦੁਪੱਟੇ ਸੀ ਜੀ, 100 ਕੁ ਦੁਪੱਟਾ ਸਾਨੂੰ ਹੋਰ ਭੇਜਿਆ ਜੀ ਕੰਪਨੀ ਨੇ ਜੀ, ਉਹ ਵੀ ਕੱਲ੍ਹ ਅਸੀਂ ਡਿਸਪਲੇ ਦੇ ਵਿੱਚ ਹੀ ਰੱਖਾਂਗੇ। 150 ਰੁਪਏ ਦਾ ਦੁਪੱਟਾ ਮਸਲੀਨ ਦਾ 2.5 ਮੀਟਰ ਦਾ, ਉਹ ਵੀ ਦਿੱਤਾ ਜਾਊਗਾ। ਕੋਟਾ ਡੋਰੀਆ ਦੀ ਸੇਲ ਸੀ 100 150 ਰੁਪਈਏ, 150 ਰੁਪਏ ਦਾ ਦੁਪੱਟਾ, ਉਹ ਵੀ ਦਿੱਤਾ ਜਾਊਗਾ। ਸੁਪਰ ਨੈੱਟ ਦਾ ਦੁਪੱਟਾ 100 ਰੁਪਏ ਦਾ, ਉਹ ਵੀ ਦਿੱਤਾ ਜਾਊਗਾ ਜੀ। ਚਨੂਨ ਦਾ ਦੁਪੱਟਾ ਅਤੇ ਮਸਲੀਨ ਦਾ ਦੁਪੱਟਾ ਖਤਮ ਹੈ ਜੀ ਇਸ ਵਕਤ, ਉਹ ਨਹੀਂ ਸੇਲ ਦੇ ਵਿੱਚ ਹੈ। ਤਿੰਨ ਤਰ੍ਹਾਂ ਦੇ ਦੁਪੱਟੇ ਸੇਲ ਦੇ ਵਿੱਚ ਹੈ ਜੀ, ਇੱਕ ਕੋਟਾ ਡੋਰੀਆ, ਇੱਕ ਸੁਪਰ ਨੈੱਟ ਅਤੇ ਇੱਕ ਜੀ ਪ੍ਰਿੰਟਡ ਮਸਲੀਨ ਦਾ ਦੁਪੱਟਾ 2.5 ਮੀਟਰ ਦਾ। ਹਾਂਜੀ, ਅਤੇ ਹੋਰ ਵੀ ਕਾਫੀ ਵੈਰਾਈਟੀ ਆਈ ਹੋਈ ਹੈ ਜੀ ਸ਼ੋਪ 'ਤੇ, ਤੁਸੀਂ ਵਿਜਿਟ ਕਰ ਸਕਦੇ ਹੋ ਅਤੇ ਸਵੇਰੇ ਜਲਦੀ ਜਲਦੀ ਆ ਕੇ ਕੱਟ ਪੀਸ ਖਰੀਦ ਸਕਦੇ ਹੋ। ਅਤੇ ਹੁਣ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਦਾਸ ਕੰਪਨੀ ਦਾ ਕੱਟ ਪੀਸ ਅਤੇ ਕਰਦੇ ਹਾਂ ਜੀ ਤੁਹਾਨੂੰ ਸ਼ੋਅ ਜੀ। ਹਾਂਜੀ, ਕਰੋ ਡਿਜ਼ਾਇਨ ਦਿਖਾਓ ਕਸਟਮਰ ਨੂੰ ਜੋ ਜੋ ਡਿਜ਼ਾਇਨ ਆਇਆ। 100 ਰੁਪਏ ਮੀਟਰ ਰੇਟ ਜੀ, ਪੀਸ ਵੱਡੇ ਹੈ, ਰੰਗ ਸਾਰੇ ਡਾਰਕ ਹੈ ਜੀ। ਅਤੇ ਤੁਸੀਂ ਪ੍ਰਿੰਟ ਦੇਖੋ ਜੀ, ਆਹ ਪ੍ਰਿੰਟ ਆਇਆ ਜੀ ਦੇਖੋ ਬਲੈਕ। ਕੱਲ੍ਹ ਪਹੁੰਚ ਜਾਈਓ, ਵੀਡੀਓ ਮੈਂ ਲੇਟ ਪਾ ਰਿਹਾ ਜੀ, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ ਤਾਂ ਕਿ ਕਸਟਮਰ ਦਾ ਫਾਇਦਾ ਹੋ ਸਕੇ ਜੀ। ਪ੍ਰਿੰਟ ਦੇਖੋ ਜੀ, ਇਹ ਮੋਸਟਲੀ ਪ੍ਰਿੰਟ ਪੁੱਠੇ ਹੋਏ ਹੋਏ ਹੈ ਜੀ, ਇਹ ਕੱਲ੍ਹ ਹੀ ਸਿੱਧੇ ਹੋਣਗੇ ਜੀ ਹੁਣ ਤਾਂ ਜੀ, ਜਦੋਂ ਕਸਟਮਰ ਨੂੰ ਸ਼ੋਅ ਕਰਾਂਗੇ। ਜਿੰਨੇ ਕੁ ਪ੍ਰਿੰਟ ਸਿੱਧੇ ਜੀ ਮੈਂ ਤੁਹਾਨੂੰ ਸਾਰੇ ਦਿਖਾ ਦੇਵਾਂਗਾ। ਹਾਂਜੀ, ਤੁਸੀਂ ਹੈਲਪ ਕਰਾਈਓ ਪ੍ਰਿੰਟ ਦਿਖਾਉਣ ਦੇ ਵਿੱਚ। ਪ੍ਰਿੰਟ ਦੇਖ ਸਕਦੇ ਹੋ ਤੁਸੀਂ ਸਾਰੇ ਜੀ, ਬਹੁਤ ਹੀ ਸੋਹਣੇ ਪ੍ਰਿੰਟ, ਦਾਸ ਕੰਪਨੀ ਦਾ ਮਾਲ, ਲਿਵੀਆ ਕੋਟਨ ਜੀ। ਥਾਨ ਵਿੱਚੋਂ 1000 ਰੁਪਏ ਦਾ ਸੂਟ 500 ਰੁਪਏ ਦਾ ਮਿਲੂਗਾ ਜੀ। ਬਹੁਤ ਹੀ ਸੋਫਟ ਕੋਟਨ ਹੈ ਜੀ, ਬਹੁਤ ਹੀ ਵਧੀਆ ਕੱਪੜਾ ਹੈ ਜੀ। ਤੁਹਾਨੂੰ ਅੱਜ ਸਾਰੇ ਡਿਜ਼ਾਈਨ ਦਿਖਾਵਾਂਗੇ ਜੀ, ਜੋ ਜੋ ਡਿਜ਼ਾਈਨ ਆਇਆ ਜੀ। ਹਾਂਜੀ, ਹੁਣ ਦੂਸਰਾ ਲੈ ਲਓ ਜੀ, ਦੂਸਰੇ ਪਾਰਸਲ 'ਚੋਂ ਸਾਰੇ ਪੀਸ ਖੋਲ੍ਹ ਦਿਓ ਜੀ A to Z ਅੱਜ ਨਗ ਦੇ ਵਿੱਚੋਂ ਕਸਟਮਰ ਨੂੰ ਦਿਖਾ ਦਿਓ। ਬਹੁਤ ਸੋਹਣੇ ਪ੍ਰਿੰਟ ਆਉਂਦੇ ਜੀ, ਡਾਰਕ ਪ੍ਰਿੰਟ ਆਉਂਦੇ ਆ, ਕੱਪੜਾ ਇੰਨਾ ਜ਼ਿਆਦਾ ਸੋਫਟ ਹੈ ਜੀ, ਮਤਲਬ ਗਰਮੀ ਦੇ ਲਈ ਸਭ ਤੋਂ ਬੈਸਟ ਕੱਪੜਾ, ਦੀ ਬੈਸਟ ਕੱਪੜਾ ਕਹਿ ਸਕਦੇ ਹਾਂ ਆਪਾਂ ਜੀ। ਪ੍ਰਿੰਟਿੰਗ ਦੇ ਮਾਮਲੇ 'ਚ ਏ ਕਲਾਸ, ਕੱਪੜੇ ਦੇ ਮਾਮਲੇ 'ਚ ਏ ਕਲਾਸ ਜੀ, ਦਾਸ ਕੰਪਨੀ ਦਾ ਮਾਲ ਜੀ। ਕੱਲ੍ਹ ਸਵੇਰੇ 8 ਵਜੇ ਜੀ ਮਾਲ ਕਰ ਦਿੱਤਾ ਜਾਊ ਓਪਨ ਜੀ। ਕੋਈ ਸ਼ੋਪ ਲਈ ਖਰੀਦਣਾ ਚਾਹੁੰਦਾ ਜੀ, ਪਹਿਲਾਂ ਆ ਕੇ ਖਰੀਦ ਸਕਦਾ ਜੀ।
ਖੋਲ੍ਹ ਦਿਓ, ਖੋਲ੍ਹ ਦਿਓ ਜੀ, ਸਾਰਾ ਮਾਲ ਓਪਨ ਕਰ ਦਿੱਤਾ ਜਾਵੇ। ਆਹ ਸਾਰੇ ਜੀ ਆਪਣੇ ਸਲੱਬ ਲੇਲਨ ਦੇ ਪੀਸ ਹੈ ਜੀ। 100 ਰੁਪਏ ਮੀਟਰ ਦਾ ਮਾਲ ਇਹ ਹੀ ਵਿੱਚ ਹੀ 100 ਰੁਪਏ ਮੀਟਰ ਦੇ ਵਿੱਚ ਦਿੱਤਾ ਜਾਊਗਾ ਜੀ। ਤੁਸੀਂ ਪ੍ਰਿੰਟਿੰਗ ਦੇਖੋ, 2 ਮਿੰਟ। ਹਾਂਜੀ, ਆਹ ਦੇਖੋ, ਆਹ ਡਿਜ਼ਾਈਨ ਸਾਰੇ ਸਲੱਬ ਲੇਲਨ ਦੇ ਵਿੱਚ ਆਇਆ ਜੀ 100 ਰੁਪਏ ਮੀਟਰ 'ਚ। ਇਹ 1300 ਦਾ ਸੂਟ ਹੈ ਜੀ ਵੈਸੇ, ਤੇ ਦਿੱਤਾ ਜਾਊਗਾ 500 ਰੁਪਏ 'ਚ ਕੱਟ ਪੀਸਾ ਕਰਕੇ ਜੀ। ਮੈਚਿੰਗ ਕਰਕੇ ਲੈ ਜਾਓ ਜੀ, ਫੇਰ ਵੀ 500 ਰੁਪਏ ਦਾ ਹੀ ਸੂਟ ਰਹਿ ਜਾਣਾ ਜੀ। ਇੱਕ ਕਸਟਮਰ ਨੂੰ ਕਹਿਣਾ ਚਾਹੁੰਦਾ ਜੀ, ਜਿਵੇਂ 3 ਮੀਟਰ ਦਾ ਪੀਸ ਹੈ, ਤੁਸੀਂ ਹੈ ਨਾ 3 ਮੀਟਰ 300 ਦਾ ਬਣ ਗਏ ਜੀ, 2.5 ਮੀਟਰ ਦੀ ਸਲਵਾਰ ਹੋ ਗਈ 250 ਦੀ, 550 ਦਾ ਸੂਟ ਬਣਿਆ ਜੀ। ਤੇ ਕਸਟਮਰ ਇਸ ਦੇਖਿਆ ਕਰੇ ਕਿ 3 ਮੀਟਰ ਹੈ, ਆਪਣਾ ਕਿੰਨਾ ਫਾਇਦਾ ਹੋ ਰਿਹਾ। 650 ਵਾਲੀ ਸ਼ਰਟ ਆਪਾਂ ਨੂੰ 300 ਦੀ ਪੈ ਰਹੀ ਹੈ। ਕਈ ਕਸਟਮਰ ਕਹਿ ਦਿੰਦੇ ਆ ਕਿ 3 ਮੀਟਰ ਹੈ ਤੇ ਵੱਧ ਕੱਪੜੇ ਦਾ ਅਸੀਂ ਕੀ ਕਰਾਂਗੇ। ਇਹਦੇ ਵਿੱਚ ਤੁਹਾਡਾ ਫਾਇਦਾ ਹੀ ਹੋਣਾ ਜੀ, ਕਿਉਂਕਿ 650 ਦਾ 2.5 ਮੀਟਰ ਕੱਪੜਾ ਹੈ ਥਾਨ ਦੇ ਵਿੱਚੋਂ, ਜੇ ਤੁਹਾਨੂੰ 3 ਮੀਟਰ ਮਿਲ ਰਿਹਾ ਹੈ ਤਾਂ ਉਸ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਫਾਇਦਾ ਹੈ। ਹਾਂਜੀ, ਇਹ ਸੀ ਸਾਰੇ ਸਲੱਬ ਲੇਲਨ ਦੇ ਪੀਸ ਜੀ। ਆਹ ਪ੍ਰਿੰਟਿੰਗ ਦੇਖੋ ਜੀ, ਪ੍ਰਿੰਟਿੰਗ ਏ ਕਲਾਸ ਹੈ ਜੀ, ਬਹੁਤ ਜ਼ਿਆਦਾ। ਤੇ ਤੁਸੀਂ ਕੱਲ੍ਹ ਵਿਜ਼ਿਟ ਕਰ ਲਓ। ਮਾਲ ਇਹ ਇੱਕ ਇੱਕ ਮਹੀਨੇ ਬਾਅਦ ਆਉਂਦੇ ਆ ਜੀ, ਮਤਲਬ ਇੰਨਾ ਜ਼ਿਆਦਾ ਡਿਮਾਂਡ ਦੇ ਵਿੱਚ ਹੈ ਜੀ ਦਾਸ ਦਾ ਮਾਲ ਜੀ। ਤੁਸੀਂ ਐਂ ਲਾ ਲਓ ਜੀ, ਇੱਕ ਮਹੀਨੇ ਬਾਅਦ ਹੀ ਪੀਸ ਆਇਆ ਆਪਣੇ ਕੋਲ ਜੀ ਦਾਸ ਕੰਪਨੀ ਦੇ। ਜੋ ਸਾਡੇ ਨਿਊ ਵਿਊਅਰ ਨੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਜੀ। ਕੱਟ ਪੀਸ ਤੁਹਾਡੇ ਲਈ ਨਵੇਂ ਤੋਂ ਨਵੇਂ ਬ੍ਰਾਂਡ ਦੇ ਲੈ ਕੇ ਆਉਂਦੇ ਰਵਾਂਗੇ ਜੀ। ਖੋਲ੍ਹੋ ਜੋ ਰਹਿ ਗਏ। ਕਾਫੀ ਮਾਲ ਹੈ ਜੀ, ਸਭ ਨੂੰ ਮਿਲੂਗਾ ਜੀ ਮਾਲ। ਇਹ ਅਸੀਂ ਇੱਕ ਪਾਰਸਲ ਖੋਲ੍ਹਿਆ ਜੀ, ਪਾਰਸਲ ਸਾਡੇ ਕੋਲ ਦੋ ਆਏ ਆ ਜੀ, ਠੀਕ ਹੈ ਜੀ। ਉਹ ਦੇਖੋ ਜੀ, ਜੋ ਮੈਂ ਡਿਜ਼ਾਈਨ ਤੁਹਾਨੂੰ ਦਿਖਾਇਆ ਸੀ ਥਾਨ ਦੇ ਵਿੱਚੋਂ, ਉਹ ਸੇਮ ਡਿਜ਼ਾਈਨ ਆ। ਖੋਲ੍ਹਿਓ ਇੱਕ ਮਿੰਟ, ਆਹ ਖੋਲ੍ਹ ਕੇ ਦਿਖਾਓ। ਜੋ ਡਿਜ਼ਾਈਨ ਮੈਂ ਤੁਹਾਨੂੰ ਥਾਨ ਦੇ ਵਿੱਚੋਂ ਦਿਖਾਇਆ ਸੀ, ਉਹ ਪੀਸਾਂ ਦੇ ਵਿੱਚ ਵੀ ਆਇਆ ਜੀ। ਖੋਲ੍ਹ ਦਿਓ ਬਸ ਜਾਂ। ਹਾਂਜੀ, ਆਹ ਦੇਖੋ, ਸੇਮ ਡਿਜ਼ਾਈਨ ਹੈ ਜੀ। ਪੀਸ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਮਾਲ ਹੈ ਜੀ। ਮਤਲਬ ਕੱਲ੍ਹ ਦਾ ਦੀ ਬੈਸਟ ਮਾਲ ਹੋਊਗਾ ਜੀ ਦਾਸ ਦਾ। ਆਹ ਪ੍ਰਿੰਟਿੰਗ ਦੇਖੋ ਕਿੰਨੀ ਸੋਹਣੀ ਹੈ, ਕਿੰਨੇ ਕਿੰਨੇ ਪਿਆਰੇ ਪਿਆਰੇ ਰੰਗ ਆਏ ਜੀ, ਬਹੁਤ ਹੀ ਸੋਹਣਾ ਮਾਲ ਹੈ ਜੀ। ਆਹ ਦੇਖੋ ਬਲੈਕ ਕਲਰ।
ਹੁਣ ਕੱਢ ਲਿਆਣਾ ਹੈਗਾ, ਉਹਨੂੰ ਭੇਜ ਦਿਓ ਖਾਲੀ।
ਕਿਸੇ ਨੇ ਲੈਣਾ ਵੀ ਭੇੜ ਲਾ।
ਹਾਂਜੀ, ਆਹ ਦੇਖੋ ਜੀ, ਕਿੰਨੀ ਸੋਹਣੀ ਪ੍ਰਿੰਟਿੰਗ ਹੈ ਜੀ। ਅੱਜ ਤਾਂ ਇੰਨੇ ਸੋਹਣੇ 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 ਡਿਜ਼ਾਈਨ ਲੈ ਕੇ ਆਏ ਆ ਜੀ। ਵਿਜ਼ਿਟ ਕਰ ਲਿਓ ਜੀ ਕੱਲ੍ਹ, ਫਾਇਦਾ ਬਹੁਤ ਹੋਣਾ ਹੈ ਜੀ। ਸ਼ੋਪਕੀਪਰ ਨੂੰ ਕਹਿਣਾ ਚਾਹੂੰਗਾ ਜੋ ਦੁਕਾਨ ਲਈ ਕੱਟ ਪੀਸ ਲੈ ਕੇ ਜਾਂਦੇ ਜੀ ਸਾਡੇ ਤੋਂ, ਆ ਜਿਓ, ਬਹੁਤ ਸੋਹਣਾ ਮਾਲ ਹੈ ਜੀ। ਪਹਿਲਾਂ ਸ਼ੋਅ ਕਰ ਦੇਵਾਂਗੇ ਕਿਉਂਕਿ ਦੋ ਪਾਰਸਲ ਆ ਸਾਡੇ ਕੋਲ ਜੀ। ਇਹ ਪਾਰਸਲ ਓਪਨ ਹੀ ਹੋਊਗਾ ਜੀ। ਤੁਸੀਂ 8 ਵਜੇ ਜਦੋਂ ਪਹੁੰਚੋਗੇ, ਤੁਹਾਡੇ ਸਾਹਮਣੇ ਰੱਖਿਆ ਹੀ ਹੋਊਗਾ ਪਾਰਸਲ। ਅਤੇ ਹਾਂਜੀ, ਹੁਣ ਆਪਾਂ ਜ਼ਿਆਦਾ ਲੰਮਾ ਨਹੀਂ ਕਰਦੇ ਵੀਡੀਓ ਜੀ। ਅਤੇ ਇਹ ਆਏ ਆ ਕੱਟ ਪੀਸ ਜੀ ਦਾਸ ਕੰਪਨੀ ਦੇ, ਕੱਲ੍ਹ ਕੀਤੇ ਜਾਣਗੇ ਓਪਨ ਜੀ, 30 ਮਈ ਨੂੰ ਸਵੇਰੇ 8 ਵਜੇ ਜੀ, ਦਿਨ ਰਹੂਗਾ ਵੀਰਵਾਰ ਜੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਸਪੋਰਟ ਕਰਨ ਲਈ, ਬਹੁਤ ਬਹੁਤ ਧੰਨਵਾਦ ਜੀ।